ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ, ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਸੂਬਾ West Bengal ਦੇ ਵਿੱਚ ਆ ਆਪਾਂ, ਕੱਲ੍ਹ ਰਾਤੀ ਐਂਟਰ ਹੋ ਗਏ ਸੀਗੇ ਤੇ ਅੱਜ ਘੋੜਾ ਭੱਜੂਗਾ ਆਪਣਾ West Bengal ਦੇ ਵਿੱਚ। ਤੇ ਅੱਜ ਆਪਾਂ ਲਗਾਮਾਂ ਘੋੜੇ ਦੀਆਂ ਛੱਡਣੀਆਂ ਆ Siliguri ਵੱਲ ਨੂੰ ਤੇ ਪਹੁੰਚਾਂਗੇ ਅੱਜ Siliguri, West Bengal ਦਾ ਸ਼ਹਿਰ, ਮਸ਼ਹੂਰ ਸ਼ਹਿਰ। ਪਹਿਲਾਂ ਵੀ ਤੁਸੀਂ ਦੇਖ ਹੀ ਚੁੱਕੇ ਆ ਵੀਡੀਓ ਦੇ ਵਿੱਚ। ਤੇ Siliguri ਦੇ ਵਿੱਚ ਆਪਣੀ ਦੂਜੀ ਵਾਰੀ ਐਂਟਰੀ ਆ ਤੇ West Bengal ਦੇ ਵਿੱਚ ਤੀਜੀ ਵਾਰੀ ਐਂਟਰੀ ਆ। ਆ ਜਾਓ, ਛੱਡਦੇ ਆ ਲਗਾਮਾਂ ਘੋੜੇ ਦੀਆਂ ਤੇ ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹੀ ਜਾਣਾ ਆ। ਤੇ ਮਗਰ ਤੁਹਾਨੂੰ ਆ ਦੀਂਹਦਾ ਹੀ ਆ ਕਾਂਚਨਗੰਗਾ ਰੈਸਟੋਰੈਂਟ ਆ, ਤੇ ਇੱਥੇ ਕੁਛ ਖਾ ਪੀ ਲਈਏ ਪਹਿਲਾਂ, ਤੇ ਖਾ ਪੀ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਇੱਧਰ ਆਪਣਾ ਘੋੜਾ ਤੂਫਾਨ, ਸਮਾਨ ਦਿੱਤਾ ਆਪਾਂ ਸਾਰਾ ਲੱਦ ਲਿਆ ਆ। West Bengal ਦੀਆਂ ਸੜਕਾਂ ਤੇ ਬਾਗੀਆਂ ਪਾਉਣ ਲਈ ਤਿਆਰ ਬਰ ਤਿਆਰ ਆ ਜੀ। ਲਓ ਜੀ, ਲਗਾਮਾਂ ਤਾਂ ਘੋੜੇ ਦੀਆਂ ਛੱਡੀਆਂ। ਮੈਂ ਕਿਹਾ ਸਵੇਰੇ ਸਵੇਰੇ ਪਹਿਲਾਂ ਤੁਹਾਨੂੰ ਤੀਸਤਾ ਨਦੀ ਦਿਖਾ ਦਈਏ, Testa River। ਇਹ ਤਾਂ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਆ West Bengal ਦੀ। ਆਪਣੇ ਗੰਗਾ ਨਦੀ ਤੋਂ ਬਾਅਦ ਦੂਜੀ ਵੱਡੀ ਨਦੀ ਆ ਇਹ। ਤੇ ਉਧਰ ਤੀਸਤਾ ਬਾਜ਼ਾਰ ਆ, ਉਹ ਸਾਹਮਣੇ, ਆਹਾ, ਇਹ ਆ ਤੀਸਤਾ ਬਾਜ਼ਾਰ। ਤੇ ਉਹ ਜਿਹੜਾ ਪੁਲ ਆ, ਉਹ ਪੁਲ ਪਾਰ ਕਰਕੇ, ਹਾਂਜੀ, ਦਾਰਜਲਿੰਗ ਨੂੰ ਜਾਂਦਾ ਉਹ ਰੋਡ, ਪੁਲ ਪਾਰ ਕਰਕੇ। ਉਸ ਰੋਡ ਤੋਂ ਆਪਾਂ ਆਏ ਸੀ, ਸਵਰਗ ਵਰਗਾ ਯਾਰ ਰਾਹ ਆ ਉਹ। ਤੇ ਇੱਧਰ ਤੀਸਤਾ ਬਾਜ਼ਾਰ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਇੱਧਰ ਆਪਣਾ ਘੋੜਾ ਤੂਫਾਨ ਖੜਾ ਆ, ਸਾਹਮਣੇ ਤੀਸਤਾ ਪੁਲਿਸ ਚੈੱਕ ਪੋਸਟ ਆ। ਜਿਹੜਾ ਸਕਰੀਨ ਤੇ ਤੁਸੀਂ ਬਾਜ਼ਾਰ ਦੇਖ ਰਹੇ ਆ, ਇਹ ਪਿੰਡ ਆ ਗੇਲ ਖੋਲਾ ਤੇ ਜ਼ਿਲ੍ਹਾ ਇਹਦਾ ਕਾਲਿੰਗਪੋਂਗ। ਤੇ ਗੱਲ ਆਪਾਂ ਮੇਨ ਕਰਨੀ ਸੀਗੀ, ਆ ਜਿਹੜੇ ਤੁਹਾਨੂੰ ਨਿਸ਼ਾਨ ਝੂਲਦੇ ਦਿਖਦੇ ਆ, ਇਹ ਇੱਧਰ ਆ ਦਾਰਜਲਿੰਗ ਜ਼ਿਲ੍ਹਾ, ਜਿੱਥੇ ਤੱਕ ਪੈਂਦਾ ਕਾਲਿੰਗਪੋਂਗ ਤੇ ਆਪਣੇ Siliguri ਵਾਲੀ ਸਾਈਡ ਵੀ, ਤੇ ਇੱਧਰ ਵੀ ਆਹ ਦੇਖ ਲਓ। ਤੇ ਇਹ ਆਪਣੇ ਨਿਸ਼ਾਨ ਆ ਗੋਰਖਾ ਦੇ, ਗੋਰਖਾ ਲੈਂਡ ਦੀ ਮੰਗ ਆ ਪੂਰੀ ਇੱਧਰ। ਤੇ ਨਾਰਥ ਈਸਟ 7 ਸਿਸਟਰ ਵੀ ਆਪਾਂ ਕੀਤਾ, ਉੱਥੇ ਵੀ ਆਪਣੇ ਆਪਣੇ ਅਲੱਗ ਹੋਣਾ ਚਾਹੁੰਦੇ ਆ ਉਹ, ਮੰਗ ਉੱਥੇ ਵੀ ਹੈਗੀ ਆ ਵੀ ਅਸੀਂ ਭਾਰਤ ਤੋਂ ਅਲੱਗ ਹੋਣਾ ਚਾਹੁੰਦੇ ਆ। ਤੇ ਇਹ ਗੋਰਖਾ ਲੈਂਡ ਦੀ ਵੀ ਆਪਣੀ ਇੱਕ ਮੰਗ ਆ ਵੀ ਸਾਨੂੰ ਗੋਰਖਾ ਲੈਂਡ ਦਿੱਤਾ ਜਾਵੇ ਨੇਪਾਲੀ ਕਮਿਊਨਿਟੀ ਵੱਲੋਂ। ਤੇ ਜੇ ਗੋਰਖਾ ਲੈਂਡ ਇਹਨਾਂ ਨੂੰ ਦਿੰਦੇ ਆ ਤਾਂ ਇਹ ਐਡਾ ਵੱਡਾ ਰਕਬਾ ਬਣਦਾ ਆ, ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਲਾਇਆ ਆ, ਇਹ ਸਿੱਕਮ ਤੋਂ ਵੀ ਵੱਡਾ ਬਣਨਾ ਆ।
ਸਿੱਕਮ ਸਟੇਟ ਤੋਂ, ਸੂਬੇ ਤੋਂ ਵੱਡਾ ਸੂਬਾ ਬਣਨਾ ਆ, ਜਿਹੜੀ ਇਹਨਾਂ ਦੀ ਮੰਗ ਆ। ਮੰਗ ਬਹੁਤ ਟਾਈਮ ਦੀ ਆ, ਪਰ ਸਰਕਾਰ ਸਿਆਸਤਾਂ ਖੇਡ ਖੇਡ ਕੇ ਥੋੜ੍ਹੀ ਬਹੁਤੀ ਇਹਨਾਂ ਦੀ ਗੱਲਬਾਤ ਇਹਨਾਂ ਨੂੰ ਮੰਨ ਲੈਂਦੀ ਆ, ਮੰਨ ਕਾਹਦਾ ਲੈਂਦੀ ਆ, ਥੋੜ੍ਹਾ ਬਹੁਤਾ ਯਾਨੀ ਚੋਗਾ ਜਿਹਾ ਪਾ ਦਿੰਦੀ ਆ ਤੇ ਟਿਕਾ ਲੈਂਦੀ ਆ, ਤੇ ਇਸ ਕਰਕੇ ਟਿਕੇ ਜਾਂਦੇ ਆ, ਪਰ ਮੰਗ ਜ਼ੋਰਾਂ ਤੇ ਆ। ਪੰਜਾਬ ਤਾਂ ਮਾੜੀ ਜਿਹੀ ਗੱਲ ਹੋ ਜਾਵੇ ਝੱਟ ਕਹਿ ਦਿੰਦੇ ਆ ਖਾਲਿਸਤਾਨ ਮੰਗਦੇ ਆ, ਖਾਲਿਸਤਾਨ ਮੰਗਦੇ ਆ। ਆਪਾਂ ਤਾਂ ਅੱਜ ਤੱਕ ਹਾਲੇ ਤੱਕ ਸੁਣਿਆ ਨਹੀਂ ਵੀ ਕਿਹੜੇ ਬੰਦੇ ਨੇ ਖਾਲਿਸਤਾਨ ਮੰਗਿਆ ਹੋਵੇ, ਬਸ ਸੋਸ਼ਲ ਮੀਡੀਆ ਤੇ ਹੀ ਆ। ਤੇ ਬਾਕੀ ਇਹ ਗੱਲ ਜ਼ਰੂਰੀ ਸੀ ਸ਼ੇਅਰ ਕਰਨੀ ਬਈ ਇੱਧਰ ਨਾਰਥ ਈਸਟ ਸੈਵਨ ਸਿਸਟਰ ਦੇ ਵਿੱਚ ਤੇ North East Seven Sister One Brother ਤੇ ਆ ਦਾਰਜਲਿੰਗ ਏਰੀਆ, ਕਾਲਿੰਪੋਂਗ ਜ਼ਿਲ੍ਹਾ, ਸਿੱਲੀਗੁੜੀ, ਇੱਧਰ ਵੀ ਮੰਗ ਜ਼ੋਰਾਂ ਤੇ ਆ ਆਪਣਾ ਵੱਖਰਾ ਸੂਬੇ ਦੀ, ਵੱਖਰੇ ਲੈਂਡ ਦੀ। ਇਹ ਗੋਰਖਾ ਲੈਂਡ ਦੀ ਮੰਗ ਆ, ਜਿਹੜੇ ਨਿਸ਼ਾਨ ਝੂਲਦੇ ਆ, ਝੂਲਦੇ ਆ ਫੇਰ ਨਿਸ਼ਾਨ ਨਾ ਗੋਰਖਾ ਲੈਂਡ ਦੇ। ਜੇ ਅਸੀਂ ਪੰਜਾਬ ਚ ਲਾ ਦਈਏ ਖਾਲਿਸਤਾਨ ਦੇ ਤੇ ਪਰਚਾ ਹੋ ਜਾਣਾ ਆ। ਤੇ ਇੱਧਰ ਝੂਲਦੇ ਆ ਲੋਕਾਂ ਸਾਰਿਆਂ ਦੇ ਘਰਾਂ ਤੇ, ਜਿੱਥੇ ਰਾਹਾਂ ਤੇ, ਸੜਕਾਂ ਤੇ ਇਹ ਗੋਰਖਾ ਲੈਂਡ ਦੀ ਮੰਗ ਆ, ਇਹ ਨਿਸ਼ਾਨ ਦੱਸਦੇ ਆ। ਲਓ ਜੀ, ਜੈਕਟ ਜੁਕਟ ਲਹਿ ਗਈ ਆ ਤੇ ਮਗਰ ਆਪਣੇ ਚਾ ਵਹਿੰਦੀ ਤੀਸਤਾ ਰਿਵਰ। ਤੇ ਹੁਣ ਮਾਰਦੇ ਆ ਜ਼ੋਰ, ਚੜ੍ਹਾਈ ਪੈ ਰਹੀ ਆ। ਆਹ ਚੜ੍ਹਾਈ ਚੜ੍ਹਦੇ ਆ ਆਪਾਂ ਏਦਾਂ ਚੜ੍ਹ ਕੇ, ਉਹ ਪਹਾੜ ਆਪਾਂ ਚੜ੍ਹਨਾ ਆ ਜਾਣੀ ਆ ਜਿਹੜਾ। ਲਓ ਜੀ, ਮੈਂ ਕਿਹਾ ਹੁਣ ਥੋੜ੍ਹੀ ਜਿਹੀ ਸਟਿੰਗ ਪੀਨੇ ਆ, ਐਨਰਜੀ ਡਾਊਨਲੋਡ ਕਰਦੇ ਆ। ਤੇ ਇੱਧਰ ਆਪਣੇ ਸੰਤਰਿਆਂ ਦੀਆਂ ਦੁਕਾਨਾਂ ਲਾ ਕੇ ਬੈਠੀਆਂ, ਛੋਟੀਆਂ ਛੋਟੀਆਂ ਦੁਕਾਨਾਂ ਬੀਬੀਆਂ ਆਪਣੇ West Bengal ਦੇ ਵਿੱਚ ਸਿੱਲੀਗੁੜੀ ਨੂੰ ਜਾਂਦੇ ਰਾਹਾਂ ਤੇ। Enjoy the Sting. ਹਾ ਹਾ ਹਾ। ਆਹ ਦੇਖੋ ਤਾਂ ਕਿੱਥੇ ਚੜ੍ਹ ਕੇ ਬੈਠੇ ਆ, ਰਹੇ ਵੇ ਬਾਂਦਰ ਤੇ ਬਾਂਦਰ ਆਨੰਦ ਮਾਣਦੇ ਆ ਅਗਲੇ। ਹਾਂਜੀ, ਕਾਲਿੰਪੋਂਗ ਤੋਂ, ਜ਼ਿਲ੍ਹੇ ਤੋਂ ਆਪਾਂ ਬਾਹਰ ਆਇਆ ਜੀ ਕਾਲੀ ਜੋਰਾ, ਜਿਹੜਾ ਸਕਰੀਨ ਤੇ ਤੁਸੀਂ ਪਿੰਡ ਦੇਖਦੇ ਆ, ਕਾਲੀ ਜੋਰਾ, ਤੇ ਜ਼ਿਲ੍ਹਾ ਹੈ ਇਹਦਾ ਦਾਰਜਲਿੰਗ। ਯਾਨੀ ਇਹ ਦਾਰਜਲਿੰਗ ਡਿਸਟ੍ਰਿਕਟ 'ਚ ਆਪਾਂ ਐਂਟਰ ਹੋਏ ਆ ਹੁਣ। ਲਓ ਜੀ, ਆਹ ਇੱਕ ਇੱਥੇ ਪੁਲ ਆ ਤੀਸਤਾ ਰਿਵਰ ਦੇ ਉੱਤੇ, ਕਾਰਬੋਰੇਸ਼ਨ ਬ੍ਰਿਜ। ਇੱਥੋਂ ਸਿੱਧਾ ਰੋਡ ਤਾਂ ਚੱਲ ਜਾਂਦਾ ਆ ਆਪਣੇ ਸਿੱਲੀਗੁੜੀ, ਸਿੱਲੀਗੁੜੀ ਨੂੰ। ਤੇ ਆਹ ਜਿਹੜਾ ਬਣਿਆ ਆ ਆਪਣੇ ਇੱਕ ਚੌਂਕ ਜਿਹਾ, ਇੱਥੇ ਰੱਖ ਲਓ ਗੁੰਮਟ ਜਿਹਾ, ਇਹ ਉਹ ਰੋਡ ਚੱਲ ਜਾਂਦਾ ਆ ਬਾਗਰਾਕੋਟੇ।
ਤੇ ਆਪਾਂ ਇੱਧਰ ਸਿੱਲੀਗੁੜੀ ਵੱਲ ਨੂੰ ਹੋਣਾ ਆ ਹੁਣ। ਲਓ ਜੀ, ਆਹ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਸ਼ਹਿਰ, ਇਹ ਹੈ ਸੇਵਕ, ਸੇਵਕ ਸ਼ਹਿਰ ਤੇ ਜ਼ਿਲ੍ਹਾ ਇਹਦਾ ਦਾਰਜਲਿੰਗ ਹੀ ਆ। ਹਾਲੇ ਆਪਾਂ ਦਾਰਜਲਿੰਗ ਜ਼ਿਲ੍ਹੇ 'ਚ ਨਜ਼ਾਰੇ ਲੁੱਟ ਰਹੇ ਆ, ਬੱਲੇ ਲੁੱਟ ਰਹੇ ਆ। ਤੇ ਇਹ ਤੀਸਤਾ ਨਦੀ ਦੇ ਕਿਨਾਰੇ ਤੇ ਹੀ ਆ ਸ਼ਹਿਰ। ਆਪਣੇ ਖੱਬੇ ਹੱਥ ਇਹਦੇ ਨਦੀ ਵਗਦੀ ਆ ਤੀਸਤਾ, ਆਹ ਮਕਾਨਾਂ ਦੇ ਪਰਲੇ ਪਾਸੇ। ਤੇ ਆ ਜਾਓ, ਹੁਣ ਟਾਈਮ ਹੋ ਗਿਆ ਆ, ਦੁਪਹਿਰ ਦੇ 11:30 ਵੱਜ ਗਏ ਆ। ਤੇ ਮਾੜਾ ਜਿਹਾ ਰੋਟੀ ਪਾਣੀ ਦਾ ਜੁਗਾੜ ਦੇਖੀਏ ਤੇ ਕਿਤੇ ਬਹਿ ਕੇ ਖਾਈਏ ਫੇਰ। ਉਹ ਲਿਖਿਆ ਇੱਕ ਅਨਿਲ ਦਾ ਢਾਬਾ, ਉੱਥੇ ਪੁੱਛਦੇ ਆ ਜੇ ਰੋਟੀ ਮਿਲ ਜਵੇ। ਲਓ ਜੀ, ਸੇਵਕ ਸ਼ਹਿਰ ਦੇ ਵਿੱਚ ਫੇਰ ਅਨਿਲ ਦੇ ਢਾਬੇ ਤੇ ਬਹਿ ਕੇ ਖਾਂਦੇ ਆ ਰੋਟੀ ਪਾਣੀ। ਤੇ ਇੱਧਰ ਲੱਗ ਗਿਆ ਆਪਣਾ ਘੋੜਾ ਤੂਫਾਨ। ਲਓ ਜੀ, ਰੋਟੀ ਆ ਗਈ ਆਪਣੀ, ਵੈਜ ਥਾਲੀ, ਸੇਵਕ ਸ਼ਹਿਰ ਦੇ ਵਿੱਚ, West Bengal. ਹੋ ਲੈ ਓਏ ਘੋੜਿਆ, ਰੋਡ ਪੱਧਰਾ ਮਿਲ ਗਿਆ ਨਾ ਹੁਣ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਰੋਡ ਪਲੇਨ ਜਿਹਾ ਆ ਗਿਆ, ਆਲੇ ਦੁਆਲੇ ਜੰਗਲ ਆ, ਵਿੱਚ ਦੀ ਸੜਕ ਆ, ਸੜਕ ਜਾਂਦੀ ਆ ਸੇਵਕ ਤੋਂ ਸਿੱਲੀਗੁੜੀ। ਇਹ ਆ ਸੇਵਕ ਰੋਡ। ਰੋਡ ਚੱਲਦਾ ਬਹੁਤ ਆ ਪਰ। ਸੇਵਕ ਸ਼ਹਿਰ ਤੋਂ ਆਪਾਂ ਰੋਟੀ ਪਾਣੀ ਖਾ ਕੇ ਚੱਲੇ ਸੀ। ਸੇਵਕ ਸ਼ਹਿਰ ਤੋਂ ਬਾਅਦ ਇਹ ਪਲੇਨ ਰੋਡ ਹੀ ਹੋ ਜਾਂਦਾ ਸਾਰਾ ਸ਼ੁਰੂ ਸਿੱਲੀਗੁੜੀ ਤੱਕ। ਗੁਰਦੁਆਰਾ ਸਾਹਿਬ ਰਹਿ ਗਿਆ ਆਪਾਂ ਨੂੰ ਇੱਥੋਂ 10 ਕੁ ਕਿਲੋਮੀਟਰ ਦਾ ਗੇੜ ਤੇ 12 ਕਿਲੋਮੀਟਰ ਆ ਗਏ ਆ। ਪਲੇਨ ਰੋਡ ਤੇ ਤਾਂ ਪਤਾ ਹੀ ਨਹੀਂ ਲੱਗਾ ਘੋੜਾ ਕਦੋਂ ਬਾਟ ਨਿਬੇੜਦਾ, ਇੱਥੇ ਤੱਕ ਆ ਪਹੁੰਚਿਆ। ਆਹ ਆ ਬੰਗਾਲ ਸਫਾਰੀ, ਜੰਗਲ ਦੇ ਵਿੱਚ ਇਹ ਸਫਾਰੀ ਪੂਰੀ ਕਰਨੀ ਹੋਵੇ ਤੇ ਇਹ ਆਪਣੇ ਫੌਜੀ ਵੀਰਾਂ ਦੇ ਅੰਡਰ ਹੀ ਆ, ਮਿਲਟਰੀ ਆ ਸਾਰੀ। ਤੇ ਇਹ ਚੀਜ਼ਾਂ ਦਾ ਤਾਮ ਝਾਮ ਆਪਾਂ ਕਾਜੀਰੰਗਾ ਪਾਰਕ 'ਚ ਸਵਾਦ ਲੈ ਚੁੱਕੇ ਆ, ਦੇਖ ਚੁੱਕੇ ਆ ਜਾਨਵਰਾਂ ਦਾ ਤਾਮ ਝਾਮ। ਤੇ ਦੋਨੀ ਪਾਸੇ ਜੰਗਲ ਹੀ ਆ ਤੇ ਰੋਡ ਹੈ ਵਿੱਚ ਦੀ ਬਾਹਲਾ ਆਨੰਦਮਈ ਆ, ਪਰ ਰੋਡ ਚੱਲਦਾ ਬਹੁਤ ਆ। ਗੱਡ ਖਾਨੇ ਤੇ ਗੱਡ ਖਾਨਾ ਚੜ੍ਹਿਆ ਫਿਰਦਾ ਆ। ਆ ਜਾਓ, ਪਹੁੰਚਦੇ ਆਂ ਹੁਣ ਗੁਰੂ ਘਰ ਨਾ। ਸਿੱਲੀਗੁੜੀ ਦਾ ਜਾਮ ਦੇਖ ਲਓ, ਸਿੱਲੀਗੁੜੀ ਜਾਮ 'ਚ ਫਸੇ ਹੋਵਾਂ।
ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਪਹੁੰਚ ਗਏ ਆ ਜੀ ਆਪਾਂ North East 7 Sister 1 Brother ਸੂਬਾ ਸਿੱਕਮ ਨੂੰ ਵੀ ਕੰਪਲੀਟ ਕਰਕੇ ਵਾਪਸ ਸਿੱਲੀਗੁੜੀ ਗੁਰਦੁਆਰਾ ਸਾਹਿਬ। ਤੇ ਇਹ ਸਿੱਲੀਗੁੜੀ ਆਪਣੇ ਇੱਕ ਕਿਸਮ ਦਾ ਨਾਰਥ ਈਸਟ ਦਾ ਪ੍ਰਵੇਸ਼ ਦਵਾਰ ਆ ਜੇ ਕਿਹਾ ਜਾਵੇ, Gateway of North East Siliguri. ਤੇ ਬਾਕੀ ਕਹਿੰਦੇ ਬੈਠੋ ਥੋੜ੍ਹਾ ਚਿਰ, ਮੈਨੇਜਰ ਸਾਹਿਬ ਆਉਂਦੇ ਆ। ਤੇ ਇੱਧਰ ਦਫ਼ਤਰ ਆ ਇਹਨਾਂ ਦਾ। ਤੇ ਬਾਕੀ ਮੈਨੇਜਰ ਸਾਹਿਬ ਆਉਂਦੇ ਆ ਤੇ ਫੇਰ ਉਹਨਾਂ ਨਾਲ ਕਰਦੇ ਗੱਲਬਾਤ ਤੇ ਫੇਰ ਦੇਖਦੇ ਆ ਕੀ ਬਣਦਾ ਰਹਿਣ ਦਾ ਪ੍ਰਬੰਧ। ਲਓ ਜੀ, ਕਮਰਾ ਮਿਲ ਗਿਆ। ਜਦੋਂ ਆਪਾਂ ਪਹਿਲਾਂ ਰੁਕ ਕੇ ਗਏ ਸੀ ਉਦੋਂ ਸੀਗਾ ਆਹ 209, ਤੇ ਹੁਣ 2 ਨੰਬਰ ਵੱਧ ਗਏ ਆ, ਹੋ ਗਿਆ 211। ਤੇ ਸਮਾਨ ਦਿੱਤਾ ਆਪਾਂ ਰੱਖ ਲਿਆ ਆ ਅੰਦਰ। ਤੇ ਕੰਮ ਆ ਇੱਕ ਆਪਾਂ ਨੂੰ ਬਹੁਤ ਜ਼ਰੂਰੀ, ਬਹੁਤ ਜ਼ਿਆਦਾ ਜ਼ਰੂਰੀ। ਹੁਣ ਤੁਸੀਂ ਪੁੱਛਣਾ ਕਿਹੜਾ, ਤੁਹਾਡੇ ਨਾਲ ਕਰਦੇ ਆ ਸਾਂਝਾ, ਕਿਉਂਕਿ ਆਪਾਂ ਕੋਈ ਪ੍ਰਾਈਵੇਸੀ ਨਹੀਂ ਰੱਖੀ ਦੀ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰੀਦਾ। ਤੇ ਇਹ ਵੀ ਜ਼ਰੂਰੀ ਕੰਮ ਤੁਹਾਡੇ ਨਾਲ ਕਰਦੇ ਹਾਂ ਹੁਣ ਸਾਂਝਾ, ਜੁੜੇ ਰਹੋ ਸਫ਼ਰਾਂ ਦੇ ਨਾਲ। ਜੀ, ਜਿਹੜੇ ਆਪਾਂ ਜ਼ਰੂਰੀ ਕੰਮ ਦੀ ਗੱਲ ਕਰਦੇ ਸੀਗੇ, ਉਹ ਸੀਗਾ ਆਹ ਵਾਲਾ, ਏਦਾਂ ਕਹਿ ਲਓ ਕੱਪੜਾ ਜਿਹੜਾ ਯਾਰ ਬਹੁਤ ਧੋਣ ਵਾਲਾ ਸੀਗਾ, ਦਸਤਾਰਾਂ ਵੀ ਧੋਣ ਵਾਲੀਆਂ ਸੀਗੀਆਂ, ਇਹ ਧੋਤੀਆਂ। ਇਧਰੋਂ ਜੈਕਟਾਂ ਜੂਕਟਾਂ ਆ ਸਾਰਾ ਇਹ ਲੀੜਾ ਲੱਥਾ ਹੀ ਧੋ ਕੇ ਸੁੱਕਣੇ ਪਾਤਾ ਆ ਆਪਾਂ। ਤੇ ਹੁਣ ਸਵੇਰ ਤੱਕ ਸੁੱਕ ਜਾਵੇ, ਬਸ ਇਹੀ ਅਰਦਾਸ, ਵਾਹਿਗੁਰੂ ਜੀ ਸੁਕਾ ਦਿਓ ਸਵੇਰ ਤੱਕ। ਰੁੜਕੀ ਵਾਲਾ ਸਿੱਲੀਗੁੜੀ ਸ਼ਹਿਰ 'ਚ ਗਵਾਚ ਗਿਆ ਜੀ। ਬਾਹਰ ਨਿਕਲਿਆ ਸੀ ਮਾੜਾ ਜਿਹਾ, ਰਾਹ ਹੀ ਭੁੱਲ ਗਿਆ, ਹੋਰੇ ਪਾਸੇ ਚਲ ਗਿਆ, 500 ਮੀਟਰ ਅੱਗੇ ਨਿਕਲ ਗਿਆ ਗੁਰੂ ਘਰ ਤੋਂ। ਹੁਣ ਆਹ ਲੋਕੇਸ਼ਨ ਲਾਈ ਆ ਤੁਰ ਕੇ ਵਾਲੀ। ਪਹੁੰਚਦੇ ਹਾਂ ਹੁਣ ਗੁਰੂ ਘਰ। ਰੁੜਕੀ ਵਾਲਾ ਗਵਾਚ ਗਿਆ ਓਏ। West Bengal ਦਾ ਸ਼ਹਿਰ ਸਿੱਲੀਗੁੜੀ। ਹਾਂਜੀ, ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਿੱਲੀਗੁੜੀ। ਤੇ ਆ ਜਾਓ ਫਿਰ।